ਹਾਂਜੀ ਜਲੰਧਰ ਵਾਲਿਓ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਸਾਗਰ, welcome to my new vlog. ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜਲੰਧਰ ਦੇ ਪ੍ਰਸਿੱਧ ਦੇਵੀ ਤਲਾਬ ਮੰਦਿਰ ਤੇ। ਸੋ ਆਜੋ ਤੁਹਾਨੂੰ ਘੁਮਾਉਂਦੇ ਹਾਂ। ਸੋ ਸਭ ਨੇ ਪਹਿਲਾਂ ਅਸੀਂ ਪਹੁੰਚੇ ਮਾਤਾ ਰਾਣੀ ਜੀ ਦੇ ਮੰਦਿਰ। ਮਾਤਾ ਜੀ ਦੇ ਦਰਬਾਰ ਦੇ ਵਿੱਚ ਪਹੁੰਚ ਕੇ ਫਿਰ ਅਸੀਂ ਟੇਕਿਆ ਮੱਥਾ। ਮੱਥਾ ਟੇਕ ਕੇ ਨਾਲ ਹੀ ਮਾਤਾ ਰਾਣੀ ਦੇ ਦਰਬਾਰ ਤੋਂ ਬਾਹਰ ਨਿਕਲ ਕੇ ਫਿਰ ਅਸੀਂ ਨਿਕਲ ਗਏ ਬਾਲਾ ਜੀ ਦੇ ਮੰਦਿਰ ਵੱਲ। ਅੱਗੇ ਜਾ ਕੇ ਦੇਖਿਆ, ਵਾਓ, ਹਨੂੰਮਾਨ ਜੀ ਦੀ ਮੂਰਤੀ ਬਹੁਤ ਵੱਡੀ ਸੀਗੀ, ਕਾਫੀ ਸੋਹਣੀ ਲੱਗ ਰਹੀ ਸੀਗੀ। ਸੋ ਫਿਰ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਬਾਲਾ ਜੀ ਦੀ ਧਾਮ ਦੇ ਅੰਦਰ, ਕੀਤੇ ਦਰਸ਼ਨ। ਫਿਰ ਅਸੀਂ ਚੱਲ ਗਏ ਸ਼ੇਰ ਦੀ ਗੁਫਾ ਵੱਲ। ਵਾਓ, ਕਿਹਨੂੰ ਕਿਹਨੂੰ ਮਤਲਬ ਕਿ ਵਧੀਆ ਲੱਗਦੀ ਸ਼ੇਰ ਦੀ ਗੁਫਾ? ਬਚਪਨ ਦੇ ਵਿੱਚ ਮੈਂ ਆਪਣੇ ਫਰੈਂਡਸ ਦੇ ਨਾਲ ਜਾਂ ਘਰਦਿਆਂ ਨਾਲ ਆਉਂਦੇ ਹੁੰਦੇ ਸੀਗੇ ਨਾ, ਬਹੁਤ ਹੀ ਜ਼ਿਆਦਾ ਮਤਲਬ ਕਿ ਡਰ ਜਿਹਾ ਵੀ ਲੱਗਦਾ ਸੀਗਾ ਜਦੋਂ ਗੁਫਾ ਦੇ ਅੰਦਰ ਜਾਂਦੇ ਸੀਗੇ, ਹੈ ਨਾ। ਦੇਖੋ, ਕਾਫੀ ਡਰ ਜਿਹਾ ਲੱਗਦਾ ਸੀਗਾ ਅਤੇ ਮਜ਼ਾ ਵੀ ਆਉਂਦਾ ਸੀਗਾ ਕਾਫੀ। ਪਹਿਲਾਂ ਅਸੀਂ ਜਿੱਦਾਂ ਦੇਖਦੇ ਸੀਗੇ ਨਾ, ਗੁਫਾ ਦੇ ਵਿੱਚ ਨਾ ਪਾਣੀ ਵੀ ਹੁੰਦਾ ਸੀਗਾ, ਪਰ ਹੁਣ ਗੁਫਾ ਦੇ ਵਿੱਚ ਪਾਣੀ ਨਹੀਂ ਹੈਗਾ। ਫਿਰ ਅਸੀਂ ਗੁਫਾ 'ਚੋਂ ਬਾਹਰ ਨਿਕਲ ਕੇ ਟੇਕਿਆ ਮੱਥਾ। ਫਿਰ ਅਸੀਂ ਆ ਗਏ ਗੁਫਾ ਤੋਂ ਬਾਹਰ। ਬਾਕੀ ਕਿਹਨੂੰ ਕਿਹਨੂੰ ਦੇਵੀ ਤਲਾਬ ਮੰਦਿਰ ਅੱਛਾ ਲੱਗਦਾ ਆ, ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਯਾਰ ਹੋਣੀ ਪਹੁੰਚ ਗਏ ਅਮਰਨਾਥ ਗੁਫਾ ਵੱਲ। ਉਹ ਚਲੋ ਉੱਪਰ ਚਲੋ। ਫਿਰ ਅਸੀਂ ਅੱਗੇ ਜਾ ਕੇ ਜਦੋਂ ਅਸੀਂ ਬ੍ਰਿਜ ਪਾਰ ਕਰਦੇ ਹਾਂ ਤਾਂ ਦੇਖਿਓ ਸ਼ੇਰ ਦੀਆਂ, ਟਾਈਗਰ ਦੀ, ਹੈ ਨਾ, ਟਾਈਗਰ ਦਾ ਬੱਚਾ ਬਹੁਤ ਹੀ ਵਧੀਆ ਬਣਿਆ ਹੋਇਆ। ਬੱਚੇ ਇਸ ਚੀਜ਼ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਵੈਸੇ ਪਹਿਲੇ ਇੱਥੇ ਵੀ ਪਾਣੀ ਹੁੰਦਾ ਸੀਗਾ, ਪਰ ਹੁਣ ਪਾਣੀ ਨਹੀਂ ਦਿਖ ਰਿਹਾ। I think ਸ਼ਾਇਦ ਗਰਮੀਆਂ ਦੇ ਵਿੱਚ ਪਾਣੀ ਛੱਡਦੇ ਆ, ਹੁਣ ਤਾਂ ਸ਼ਾਇਦ ਸਰਦੀਆਂ ਸ਼ੁਰੂ ਹੋ ਗਈਆਂ, ਫਿਰ ਉਸ ਕਰਕੇ ਪਾਣੀ ਬੰਦ ਕੀਤਾ ਹੋਵੇ। ਸੋ ਅਸੀਂ ਫਿਰ ਕਰਤੀ ਚੜ੍ਹਾਈ ਸ਼ੁਰੂ ਅਮਰਨਾਥ ਜੀ ਦੀ। ਫਿਰ ਆਖਿਰਕਾਰ ਲਾਸਟ ਦੇ ਵਿੱਚ ਅਸੀਂ ਪਹੁੰਚ ਹੀ ਗਏ। ਵਾਓ, ਬਹੁਤ ਵਧੀਆ ਲੱਗਦਾ ਪਿਆ ਸੀਗਾ ਵੈਸੇ, ਮਜ਼ਾ ਆ ਗਿਆ ਚਾ। ਫਿਰ ਅਸੀਂ ਪਹੁੰਚ ਗਏ ਟੋਪ 'ਤੇ। ਫਿਰ ਪੰਡਤ ਜੀ ਤੋਂ ਲਗਾਇਆ ਪਹਿਲਾਂ ਟਿੱਕਾ। ਫਿਰ ਟਿੱਕਾ ਲਗਾ ਕੇ ਅਸੀਂ ਕੀਤੇ ਸ਼ਿਵਲਿੰਗ ਜੀ ਦੇ ਦਰਸ਼ਨ। ਫਿਰ ਅਸੀਂ ਟੇਕਿਆ ਮੱਥਾ। ਤੁਸੀਂ ਦੇਖੋਗੇ ਸ਼ਿਵਲਿੰਗ ਜੀ 'ਤੇ ਸੂਰਜ ਦੀ ਰੋਸ਼ਨੀ ਪੈ ਰਹੀ, ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਫਿਰ ਅਸੀਂ ਨੈਕਸਟ ਗੁਫਾ ਦੇ ਵਿੱਚ ਪਹੁੰਚੇ। ਇਹਨਾਂ ਨੇ ਤੁਸੀਂ ਦੇਖੋਗੇ ਨਾ, ਵੈਸੇ ਪੂਰੀ ਅਮਰਨਾਥ ਜੀ ਦਾ ਹੁੰਦਾ ਨਾ ਬਣਿਆ ਹੋਇਆ, ਸੇਮ ਟੂ ਸੇਮ ਵੈਸੇ ਹੀ ਪੂਰਾ ਬਣਾਇਆ ਹੋਇਆ ਹੈ ਨਾ। ਕੁੰਡ ਵੀ ਦੇਖੋ ਵੈਸੇ ਹੀ ਸੇਮ ਟੂ ਸੇਮ ਬਣਾਇਆ ਹੋਇਆ, ਕਾਫੀ ਵਧੀਆ ਸੀਗਾ। ਨੈਕਸਟ ਫਿਰ ਅਸੀਂ ਪਹਾੜ ਤੋਂ ਨੀਚੇ ਆਏ ਤਾਂ ਕਾਫੀ ਅੱਛੇ ਬਣਾਏ ਹੋਏ ਸੀਗੀ ਸ਼ਿਵ ਜੀ ਦੀ। ਫਿਰ ਅਸੀਂ ਨੈਕਸਟ ਵੋਲ 'ਤੇ ਦੇਖਿਆ ਤਾਂ ਮਤਲਬ ਕਿ ਸ਼ਿਵ ਵਿਵਾਹ ਪੂਰਾ ਦੱਸਿਆ ਹੋਇਆ ਸੀਗਾ ਵੋਲ ਦੇ ਉੱਪਰ। ਦੇਖੋ, ਕਾਫੀ ਮਤਲਬ ਕਿ ਹਰ ਇੱਕ ਚੀਜ਼ ਉਹਨਾਂ ਨੇ ਨਾ ਦੱਸੀ ਹੋਈ ਸੀਗੀ ਇਹਦੇ ਵਿੱਚ। ਫਿਰ ਸ਼ਿਵ ਜੀ ਦਾ ਫਿਰ ਦਿਖਾਇਆ ਹੋਇਆ ਸੀਗਾ, ਸ਼ਿਵ ਜੀ ਪਾਰਵਤੀ ਦਾ, ਹੈ ਨਾ। ਅਤੇ ਫਿਰ ਅਸੀਂ ਨਿਕਲੇ ਬਾਹਰ ਅਤੇ ਅੱਗੇ ਨਾਲੋਂ ਮੈਂ ਦੇਖਿਆ ਕਾਫੀ ਵਗੈਰਾ ਚੇਂਜਸ ਕੀਤੀਆਂ ਹੋਈਆਂ ਸੀਗੀਆਂ, ਗ੍ਰਿਲ ਵਗੈਰਾ ਲਗਾ ਕੇ ਉੱਚਾ ਕਰ ਦਿੱਤਾ ਹੋਇਆ ਸੀਗਾ। ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ। ਕਾਫੀ ਮਤਲਬ ਕਿ ਚੇਂਜ ਦੇਖਣ ਨੂੰ ਮਿਲਿਆ ਕਾਫੀ, ਕਿਉਂਕਿ ਮੈਂ ਅੱਜ ਤੋਂ ਵੀ ਬਹੁਤ ਸਾਲ ਬਾਅਦ ਆਇਆ ਵਾਂ, ਕਾਫੀ ਟਾਈਮ ਬਾਅਦ ਆਇਆ ਵਾਂ। ਬਾਕੀ video ਚੰਗੀ ਲੱਗੀ ਤਾਂ ਭਰਾ ਦੀ ਲਾਈਕ ਕਮੈਂਟ ਜ਼ਰੂਰ ਕਰਿਓ, ਠੀਕ ਹੈ।
ਫੋਲੋ ਜ਼ਰੂਰ ਕਰ ਲਿਓ ਹੋਰ ਨੈਕਸਟ ਵੀਡੀਓ ਦੇਖਣ ਦੇ ਲਈ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.